ਬੰਦੇ ਨੂੰ ਹੋ ਜਾਂਦਾ ਘਰੇ ਪੋਚਾ ਲਾਉਣ ਵਾਲੀ ਔਰਤ ਦੇ ਨਾਲ ਪਿਆਰ, ਤੇ ਪਤੰਦਰ ਨੇ 3 ਕਿੱਲੇ ਜ਼ਮੀਨ ਵੇਚ ਕੇ ਖਵਾਤੀ ਪੋਚਾ ਲਾਉਣ ਵਾਲੀ ਨੂੰ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਸੱਚੀ ਕਹਾਣੀ ਲੈ ਕੇ। ਜਿਸ ਭੈਣ ਦੀ ਇਹ ਕਹਾਣੀ ਆ, ਵਿਚਾਰੀ ਬੜੀ ਦੁਖੀ ਆ ਤੇ ਕਹਾਣੀ ਦੱਸਣ ਲੱਗਿਆਂ ਫੁੱਟ-ਫੁੱਟ ਕੇ ਬਹੁਤ ਜ਼ਿਆਦਾ ਰੋਈ। ਭੈਣ ਕਹਿੰਦੀ, ਜਦੋਂ ਮੇਰੇ ਬੱਚੇ 5, 6-6 ਸਾਲ ਦੀ ਉਮਰ ਦੇ ਸੀਗੇ, ਇੱਕ ਮੇਰਾ ਬੇਟਾ 4 ਕੁ ਸਾਲ ਦੀ ਉਮਰ ਦਾ ਸੀ, ਮੇਰੀ ਬੇਟੀ 6 ਕੁ ਸਾਲ ਦੀ ਉਮਰ ਦੀ ਸੀਗੀ। ਤੇ ਕਹਿੰਦੀ ਮਾੜੀ ਕਿਸਮਤ ਨੂੰ ਕੀ ਹੁੰਦਾ ਕਿ ਮੇਰੀ ਰੀੜ੍ਹ ਦੀ ਹੱਡੀ ਦੇ ਵਿੱਚ ਕੈਂਸਰ ਹੋ ਜਾਂਦਾ। ਕਹਿੰਦੀ ਜਦੋਂ ਕੈਂਸਰ ਹੋ ਜਾਂਦਾ, ਕੁਛ ਟਾਈਮ ਤੱਕ ਅਸੀਂ ਇਲਾਜ ਕਰਾਉਂਦੇ ਰਹਿੰਦੇ ਹਾਂ, ਡਾਕਟਰਾਂ ਨੂੰ ਨਹੀਂ ਪਤਾ ਲੱਗਦਾ ਕਿ ਮੇਰੀਆਂ ਵੱਖੀਆਂ ਦੇ ਵਿੱਚ ਦਰਦ ਕਿਸ ਚੀਜ਼ ਦਾ ਹੁੰਦਾ। ਬਠਿੰਡਿਓਂ ਅਸੀਂ ਆਪਰੇਸ਼ਨ ਕਰਾਉਂਦੇ ਹਾਂ ਤਾਂ ਡਾਕਟਰ ਕਹਿੰਦੇ ਇਹ ਪਿੱਤੇ ਦੇ ਵਿੱਚ ਪ੍ਰੋਬਲਮ ਆ, ਮੇਰਾ ਪਿੱਤਾ ਕੱਢ ਦਿੱਤਾ ਜਾਂਦਾ। ਪਿੱਤਾ ਕੱਢਣ ਤੋਂ ਬਾਅਦ ਕਹਿੰਦੀ ਫਿਰ ਵੀ ਉਹ ਦਰਦ ਨਹੀਂ ਹਟਦਾ। ਉਸ ਤੋਂ ਬਾਅਦ ਜਦੋਂ ਅਸੀਂ ਲੁਧਿਆਣੇ ਜਾ ਕੇ ਟੈਸਟ ਕਰਾਉਂਦੇ ਹਾਂ ਤਾਂ ਸਾਨੂੰ ਉਸ ਟਾਈਮ ਤੇ ਪਤਾ ਲੱਗਦਾ ਕਿ ਰੀੜ੍ਹ ਦੀ ਹੱਡੀ ਦੇ ਵਿੱਚ ਕੈਂਸਰ ਦੀ ਪ੍ਰੋਬਲਮ ਆ। ਚਲੋ ਜੀ, ਉਸ ਤੋਂ ਬਾਅਦ ਅਸੀਂ ਬੀਕਾਨੇਰ ਜਾਂਦੇ ਹਾਂ। ਬੀਕਾਨੇਰ ਵਾਲੇ ਕਹਿੰਦੇ ਵੀ ਤੁਸੀਂ ਐਂ ਕਰੋ, ਬਠਿੰਡੇ ਬਹੁਤ ਵਧੀਆ ਹਸਪੀਟਲ ਹੈਗਾ, ਤੁਸੀਂ ਉੱਥੋਂ ਆਪਦਾ ਇਲਾਜ ਕਰਾ ਲਓ। ਕਹਿੰਦੀ ਚਲੋ ਜੀ, ਸਾਡਾ ਬਠਿੰਡਿਓਂ ਹਸਪੀਟਲ ਦੇ ਵਿੱਚੋਂ ਇਲਾਜ ਹੋਣਾ ਸ਼ੁਰੂ ਹੋ ਜਾਂਦਾ। ਕਹਿੰਦੀ ਚਲੋ ਜੀ, ਮੈਂ ਮੰਜੇ ਤੇ ਪੈ ਜਾਂਦੀ ਹਾਂ। ਮੇਰੀ ਸੱਸ ਵਿਚਾਰੀ ਕਹਿੰਦੀ ਬਜ਼ੁਰਗ ਹੀ ਹੁੰਦੀ ਹੈ, ਚਲੋ ਘਰ ਦਾ ਕੰਮ ਕਾਰ ਉਹ ਸੰਭਾਲ ਲੈਂਦੀ, ਰੋਟੀ ਪਾਣੀ ਕਰਦੀ ਰਹਿੰਦੀ ਹੈ। ਕਹਿੰਦੀ ਜਦੋਂ ਮੈਂ ਮੰਜੇ ਤੇ ਪਈ ਨੂੰ ਮੈਨੂੰ 6 ਕੁ ਮਹੀਨੇ ਹੋ ਜਾਂਦੇ ਆ ਤੇ ਮਾੜੀ ਕਿਸਮਤ ਨੂੰ ਕੀ ਹੁੰਦਾ, ਮੇਰੀ ਸੱਸ ਨੂੰ ਅਟੈਕ ਹੋ ਜਾਂਦਾ ਤੇ ਮੇਰੀ ਸੱਸ ਵੀ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਹੈ। ਕਹਿੰਦੀ ਹੁਣ ਤੁਹਾਨੂੰ ਪਤਾ ਕਿ ਇੱਕ ਔਰਤ ਨੂੰ ਘਰ ਦੇ ਵਿੱਚ ਕਿੰਨੇ ਕੰਮ ਹੁੰਦੇ ਆ, ਹਨਾ। ਦੋ ਮੇਰੇ ਬੱਚੇ, ਉਹਨਾਂ ਨੇ ਵੀ ਸਕੂਲ ਜਾਣਾ, ਰੋਟੀ ਪਾਣੀ ਪਕਾਉਣਾ, ਬੱਚਿਆਂ ਨੂੰ ਤਿਆਰ ਕਰਨਾ, ਘਰੇ ਪੋਚੇ ਲਾਉਣੇ, ਤਾਂ ਇਹ ਸਾਰਾ ਕੰਮ ਕਹਿੰਦੀ ਮੇਰਾ ਘਰ ਵਾਲਾ ਕਰਨ ਲੱਗ ਗਿਆ। ਘਰ ਵਾਲੇ ਨੇ ਕਹਿੰਦੀ 4-5 ਦਿਨ ਤਾਂ ਇਹ ਕੰਮ ਕੁੰਮ ਕੀਤਾ ਮਾੜਾ ਮੋਟਾ, ਉਸ ਤੋਂ ਬਾਅਦ ਬਈ ਘਰ ਵਾਲਾ ਵੀ ਜਵਾਬ ਦੇ ਗਿਆ। ਕਹਿੰਦਾ ਉਸ ਤੋਂ ਬਾਅਦ ਮੇਰੀਆਂ ਦੋ ਨਨਾਣਾਂ ਸੀਗੀਆਂ, ਉਹ ਵਿਚਾਰੀਆਂ ਆਇਆ ਕਰਨ, ਕੋਈ ਹਫ਼ਤਾ ਕੌਣ ਲਾ ਜਾਇਆ ਕਰੇ, ਹਫ਼ਤਾ ਕੌਣ ਲਾ ਜਾਇਆ ਕਰੇ। ਕਹਿੰਦੀ ਤੁਹਾਨੂੰ ਪਤਾ ਘਰਾਂ ਵਰਗੇ ਘਰ ਆ, ਘਰਾਂ 'ਚ ਰੁਝੇਵੇਂ ਬਹੁਤ ਹੁੰਦੇ ਆ। ਉਹਨਾਂ ਨੇ ਵੀ ਹੱਥ ਖੜੇ ਕਰਤੇ, ਭਾਈ ਹੁਣ ਸਾਡੇ ਤੋਂ ਨਹੀਂ ਆਇਆ ਜਾਂਦਾ, ਸਾਡਾ ਵੀ ਪਰਿਵਾਰ ਆ, ਸਾਡੇ ਵੀ ਬੱਚੇ ਆ, ਵੀ ਅਸੀਂ ਆਏ ਹਫ਼ਤੇ ਨਹੀਂ ਆ ਸਕਦੀਆਂ। ਕਹਿੰਦੇ ਚਲੋ ਜੀ, ਕਹਿੰਦੇ ਮਹੀਨਾ ਤਾਂ ਔਖਾ ਸੌਖਾ ਕੱਢਿਆ। ਉਸ ਤੋਂ ਬਾਅਦ ਕਹਿੰਦੀ ਮੇਰਾ ਘਰ ਵਾਲਾ ਕਹਿੰਦਾ ਵੀ ਆਪਾਂ ਐਂ ਕਰੀਏ, ਆਪਾਂ ਕੋਈ ਘਰੇ ਨੌਕਰਾਣੀ ਰੱਖ ਲੈਂਦੇ ਹਾਂ, ਨਾਲੇ ਤਾਂ ਆਪਣਾ ਪੋਚਾ ਪੂਚਾ ਲਾ ਦਿਆ ਕਰੂ, ਨਾਲੇ ਰੋਟੀ ਪਾਣੀ ਕਰ ਦਿਆ ਕਰੂ, ਨਾਲੇ ਜਵਾਕਾਂ ਨੂੰ ਤਿਆਰ ਕਰ ਦਿਆ ਕਰੂ। ਕਹਿੰਦੀ ਹੁਣ ਮੈਂ ਮੰਜੇ ਤੇ ਪਈ ਸਾਂ, ਮੈਂ ਤਾਂ ਕਹਿਣਾ ਸੀ ਭਾਈ ਰੱਖ ਲਓ, ਹਨਾ, ਜਦੋਂ ਘਰ ਦਾ ਗੁਜ਼ਾਰਾ ਨਹੀਂ ਚੱਲ ਰਿਹਾ ਸੀ। ਕਹਿੰਦੀ ਸਾਡੇ ਕੋਲੇ 6 ਕਿੱਲੇ ਜ਼ਮੀਨ ਦੇ ਸੀਗੇ। ਕਹਿੰਦੀ ਹੁਣ ਰੱਬ ਨੇ ਵਿਪਤਾ ਪਾਈ, ਸੋ ਕੱਟਣੀ ਤਾਂ ਹੁਣ ਹੈਗੀ ਸੀਗੀ। ਕਹਿੰਦੇ ਚਲੋ ਜੀ, ਪਿੰਡ ਚੋਂ ਮੇਰੇ ਘਰ ਵਾਲੇ ਨੇ ਇੱਕ ਔਰਤ ਰੱਖ ਲਈ ਘਰੇ, ਮੰਨ ਲਓ ਨੌਕਰਾਣੀ ਰੱਖ ਲਈ, ਪੋਚਾ ਪੂਚਾ ਲਾਇਆ ਕਰੇ, ਕੱਪੜੇ ਧੋਇਆ ਕਰੇ, ਰੋਟੀ ਪਾਣੀ ਕਰਿਆ ਕਰੇ, ਮੇਰੇ ਬੱਚਿਆਂ ਨੂੰ ਤਿਆਰ ਕਰੇ, ਸਕੂਲ ਭੇਜਿਆ ਕਰੇ। ਕਹਿੰਦੀ ਹੁਣ ਮੈਂ ਤਾਂ ਮੰਜੇ ਤੇ ਪਈ ਸੀ, ਮੇਰਾ ਥੱਲੜਾ ਧੜ ਹੀ ਕੰਮ ਹੀ ਨਹੀਂ ਕਰਦਾ ਸੀਗਾ, ਹੁਣ ਮੈਂ ਤਾਂ ਮੰਜੇ ਤੇ ਪਈ ਸੀ। ਕਹਿੰਦੀ ਚਲ ਮੇਰਾ ਘਰ ਵਾਲਾ ਮੇਰੀ ਬਹੁਤ ਕੇਅਰ ਕਰਦਾ ਸੀ। ਕਹਿੰਦੀ ਹੌਲੀ ਹੌਲੀ ਕੀ ਹੋਇਆ, ਜਦੋਂ 2-4 ਮਹੀਨੇ ਟੱਪੇ ਤਾਂ ਮੇਰੇ ਘਰ ਵਾਲੇ ਦੀ ਗੱਲ ਉਹ ਪੋਚਾ ਲਾਉਣੀ ਨਾਲ ਹੋ ਗਈ। ਕਹਿੰਦੀ ਜਦੋਂ ਪੋਚਾ ਲਾਉਣੀ ਨੂੰ ਮੇਰੇ ਘਰ ਵਾਲੇ ਦੀ ਗੱਲਬਾਤ ਹੋ ਗਈ ਤਾਂ ਮੇਰੇ ਘਰ ਵਾਲੇ ਨੇ ਮੇਰਾ ਧਿਆਨ ਕਰਨਾ ਬਿਲਕੁਲ ਛੱਡਤਾ। ਕਹਿੰਦੀ ਉਸ ਟਾਈਮ ਤੇ ਮੈਨੂੰ ਨਹੀਂ ਪਤਾ ਲੱਗਿਆ ਵੀ ਇਹ ਕੀ ਚੱਕਰ ਚੱਲੀ ਜਾਂਦਾ। ਕਹਿੰਦਾ ਚਲੋ ਜੀ, ਮੈਂ ਉੱਥੇ ਮੰਜੇ ਤੇ ਪਈ ਤੜਫਦੀ ਰਿਹਾ ਕਰਨਾ। ਜੇ ਮੰਨ ਲਓ ਡਾਕਟਰ ਨੇ ਕੀਮੋ ਲਵਾਉਣ ਦਾ ਟਾਈਮ ਅੱਜ ਦਿੱਤਾ ਤਾਂ ਇਹ ਵੀ ਦੋ ਦੋ ਦਿਨ ਲੇਟ ਜਾਇਆ ਕਰੇ ਮੈਨੂੰ ਕੀਮੋ ਲਵਾਉਣ ਲਈ। ਡਾਕਟਰ ਵੀ ਬੋਲ ਲੜਿਆ ਕਰੇ, ਭਾਈ ਤੁਸੀਂ ਟਾਈਮ ਤੇ ਕਿਉਂ ਨਹੀਂ ਆਉਂਦੇ? ਚਲੋ ਜੀ, ਇਹ ਕਹਿੰਦੀ ਕੰਮ ਚੱਲਦਾ ਰਿਹਾ। ਕਹਿੰਦੀ ਮੇਰੇ ਘਰ ਵਾਲੇ ਨੇ ਮੇਰਾ ਧਿਆਨ ਕਰਨਾ ਬਹੁਤ ਘੱਟ ਕਰਤਾ।
ਕਹਿੰਦੇ ਹੌਲੀ ਹੌਲੀ ਮੈਂ ਦੇਖਿਆ ਵੀ ਜਿਹੜੀ ਪੋਚਾ ਲਾਉਣੀ, ਜਦੋਂ ਮੇਰੇ ਰੂਮ 'ਚ ਪੋਚਾ ਲਾਉਣ ਆਇਆ ਕਰੇ, ਮੈਂ ਦੇਖਿਆ ਕਰਾਂ ਵੀ ਤੇ ਸੂਟ ਸਾਟ ਵੀ ਬੜੇ ਨਵੇਂ ਪਾਉਣ ਲੱਗ ਗਈ, ਬੜੀ ਲਿਸ਼ਕ ਪੁਸ਼ਕ ਕੇ ਆਉਣ ਲੱਗ ਗਈ। ਵੀ ਜਦੋਂ ਇਹ ਨਵੀਂ ਨਵੀਂ ਸਾਡੇ ਘਰ 'ਚ ਐਂਟਰ ਹੋਈ ਸੀਗੀ, ਉਦੋਂ ਤਾਂ ਇਹ ਮੈਲੇ ਜਿਹੇ ਕੱਪੜੇ ਪਾ ਕੇ ਆਉਂਦੀ ਸੀਗੀ। 2-4 ਮਹੀਨਿਆਂ ਬਾਅਦ ਇਹੋ ਜਿਹੇ ਇਹਦੇ ਹੱਥ 'ਚ ਕਿਹੜਾ ਜਾਦੂ ਆ ਗਿਆ ਵੀ ਹੁਣ ਇਹ ਨਵੇਂ ਨਵੇਂ ਸੂਟ ਪਾਉਣ ਲੱਗ ਗਈ। ਕਹਿੰਦੀ ਹੁਣ ਮੈਨੂੰ ਕੀ ਪਤਾ ਸੀ ਕਿ ਮੇਰਾ ਘਰ ਵਾਲਾ ਇਹਨੂੰ ਸੂਟ ਲੈ ਕੇ ਦਿੰਦਾ ਨਵੇਂ ਨਵੇਂ। ਕਹਿੰਦੇ ਚਲੋ ਜੀ, ਹੌਲੀ ਹੌਲੀ ਮੇਰੇ ਘਰ ਨੇ ਕੀ ਕੀਤਾ, ਉਹਨੂੰ ਗੋਲਡ ਦੀ ਚੈਨ ਬਣਾ ਕੇ ਦਿੱਤੀ, ਉਹਨੂੰ ਗੋਲਡ ਦੀਆਂ ਵੰਗਾਂ ਬਣਾ ਕੇ ਦਿੱਤੀਆਂ, ਛਾਪਾਂ ਬਣਾ ਕੇ ਦਿੱਤੀਆਂ। ਕਹਿੰਦੀ ਉਹਦੇ ਦੋ ਮਕਾਨ ਸੀਗੇ, ਉਹਨੂੰ ਇੱਕ ਛੋਟੀ ਜਿਹੀ ਉਹਨਾਂ ਮਕਾਨਾਂ ਨੂੰ ਕਵਰ ਕਰਕੇ ਇੱਕ ਛੋਟੀ ਜਿਹੀ ਕੋਠੀ ਬਣਾ ਕੇ ਦੇ ਦਿੱਤੀ। ਚਲੋ ਜੀ, ਕਹਿੰਦੀ ਉੱਧਰੋਂ ਮੇਰੇ ਇਲਾਜ ਤੇ ਵੀ ਪੈਸੇ ਲੱਗਦੇ ਪਏ ਸੀਗੇ। ਮੇਰਾ ਘਰ ਵਾਲਾ ਕਹਿੰਦਾ ਵੀ ਐਂ ਕਰਕੇ ਹੁਣ ਕਿੱਲਾ ਜ਼ਮੀਨ ਦਾ ਵੇਚਣਾ ਪੈਣਾ, ਵੀ ਆਪਣੇ ਤਾਂ ਹੁਣ ਆੜ੍ਹਤੀਆ ਵੀ ਜਵਾਬ ਦੇ ਗਿਆ, ਲਿਮਟ ਵੀ ਆਪਾਂ ਚੱਕੀ ਬੈਠੇ ਆਂ, ਵੀ ਹੁਣ ਤੇਰੇ ਇਲਾਜ ਤੇ ਵੀ ਪੈਸੇ ਲੱਗੀ ਜਾਂਦੇ, ਵੀ ਹੁਣ ਕਿੱਲਾ ਵੇਚਣਾ ਪੈਣਾ। ਕਹਿੰਦੇ ਚਲੋ ਜੀ, ਕਿੱਲਾ ਜ਼ਮੀਨ ਦਾ ਵਿਕ ਗਿਆ। ਕਹਿੰਦੇ ਜਿਹੜੇ ਮੇਰੇ ਇਲਾਜ ਤੇ ਪੈਸੇ ਲੱਗਣੇ ਸੀ, ਉਹ ਤਾਂ ਲੱਗਣੇ ਸੀਗੇ, ਉਸ ਆਪਦੀ ਮਾਂ ਨੂੰ ਇਹਨੇ ਕੋਠੀ ਪਾ ਕੇ ਦੇ ਦਿੱਤੀ। ਉਹਨੂੰ ਕਹਿੰਦੀ 10-15 ਲੱਖ ਦੀ ਇਹਨੇ ਕੋਠੀ ਪਾ ਕੇ ਦਿੱਤੀ। ਕਹਿੰਦੀ ਸਾਰਾ ਪਿੰਡ ਗੱਲਾਂ ਕਰੇ ਵੀ ਆਹ ਕੋਠੀ ਇਹਨੇ ਕਿੱਥੋਂ ਪਾ ਲਈ, ਵੀ ਹਜੇ ਇਹਨੂੰ ਸਾਲ ਹੋਇਆ ਨੌਕਰੀ ਲੱਗੀ ਨੂੰ, ਘਰ ਵਾਲਾ ਇਹਦਾ ਨਸ਼ੇੜੀ ਆ ਸਿਰੇ ਦਾ, ਵੀ ਅੱਜ ਇਹ ਕੋਠੀ ਦੀ ਮਾਲਕ ਬਣ ਗਈ। ਕਹਿੰਦੀ ਸਾਰੇ ਪਿੰਡ 'ਚ ਗੱਲ ਉੱਡੀ ਫਿਰੇ ਕਿ ਹਾਂ, ਉਹ ਫਲਾਣੇ ਨਾਲ ਇਹਦੀ ਗੱਲਬਾਤ ਆ, ਉਹਨੇ ਇਹਨੂੰ ਕੋਠੀ ਪਾ ਕੇ ਦਿੱਤੀ ਆ ਜ਼ਮੀਨ ਵੇਚ ਕੇ। ਕਹਿੰਦੀ ਹੁਣ ਮੈਂ ਮੰਜੇ ਤੇ ਪਈ ਸੀ, ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ ਬਾਹਰ ਚੱਲੀ ਕੀ ਜਾਂਦਾ। ਕਹਿੰਦੀ ਚਲੋ ਜੀ, ਪਿੰਡ 'ਚੋਂ ਬੁੜੀਆਂ ਮੇਰਾ ਪਤਾ ਲੈਣ ਆਉਂਦੀਆਂ ਨੇ ਤੇ ਉਹ ਆ ਕੇ ਕਹਿੰਦੀ ਇੱਕ ਦਿਨ ਮੇਰੇ ਕੋਲ ਗੱਲ ਕਰਦੀਆਂ ਨੇ, ਭਾਈ ਵੀ ਜਿਹੜੀ ਤੁਹਾਡੀ ਨੌਕਰਾਣੀ ਆ, ਉਹ ਤਾਂ ਕਿਤੇ ਰਿੰਗਾਂ ਤੇ ਵੰਗਾਂ ਪਾਈ ਫਿਰਦੀ ਆ ਸੋਨੇ ਦੀ ਹੱਥਾਂ 'ਚ ਤੇ ਗਲ 'ਚ ਸੋਨੇ ਦੀ ਚੈਨ, ਤੇ ਉਹਨੇ ਤਾਂ ਕੋਠੀ ਪਾ ਲਈ ਆ। ਕਹਿੰਦੀ ਜਦੋਂ ਮੈਂ ਸੁਣਿਆ ਵੀ ਕੋਠੀ ਪਾ ਲਈ, ਕਿੱਥੋਂ ਕੋਠੀ ਪਾ ਲਈ? ਤੇ ਕਹਿੰਦੀ ਹੁਣ ਉਹ ਵਿਚਾਰੀਆਂ ਮੇਰੇ ਮੂੰਹ ਤੇ ਕੀ ਕਹਿਣ ਵੀ ਤੇਰੇ ਘਰ ਵਾਲਾ ਸਾਰਾ ਕੁਝ ਕਰੀ ਜਾਂਦਾ। ਕਹਿੰਦੀ ਪਤਾ ਨਹੀਂ ਕਿੱਥੋਂ ਪਾ ਲਈ। ਕਹਿੰਦੀ ਚਲੋ ਜੀ ਗੱਲਾਂ ਕਹਿ, ਕਹਿੰਦੀ ਮੇਰੇ ਦਿਮਾਗ 'ਚ ਉਹ ਗੱਲ ਜਿਹੀ ਬਹਿ ਗਈ ਵੀ ਇਹ ਚੱਕਰ ਕੀ ਆ, ਵੀ ਉਹ ਤਾਂ ਬਾਹਲੇ ਮਾੜੇ ਘਰ ਦੇ ਵਿੱਚੋਂ ਸੀ, ਵੀ ਅੱਜ ਉਹ ਕੋਠੀ ਪਾ ਕੇ ਬਹਿ ਗਈ ਆ। ਬੁੜੀਆਂ ਗੱਲਾਂ ਕਰਦੀਆਂ ਵੀ 15 ਲੱਖ ਦੀ ਕੋਠੀ ਪਾ ਲਈ ਉਹਨੇ, ਵੀ ਸੋਨਾ ਗਲ 'ਚ ਪਾਈ ਫਿਰਦੀ ਆ। ਕਹਿੰਦੀ ਮੈਨੂੰ ਸ਼ੱਕ ਹੋਇਆ ਮਨਾ, ਕਹਿੰਦੀ ਮੇਰਾ ਘਰ ਵਾਲਾ ਤਾਂ ਨਹੀਂ ਉਹਨੂੰ ਕੁਝ ਖਵਾਈ ਜਾਂਦਾ। ਕਹਿੰਦੀ ਮੈਂ ਇੱਕ ਦਿਨ ਆਪਦੇ ਘਰ ਵਾਲੇ ਨੂੰ ਪੁੱਛਿਆ ਵੀ ਆਪਣਾ ਸੋਨਾ ਕਿੱਥੇ ਆ? ਤੇ ਮੇਰਾ ਘਰ ਵਾਲਾ ਕਹਿੰਦਾ ਉਹ ਤਾਂ ਵੇਚ ਕੇ ਕਦੋਂ ਤੇਰੇ ਇਲਾਜ ਤੇ ਲਾਤਾ। ਕਹਿੰਦਾ ਚਲੋ ਜੀ, ਮੈਂ ਚੁੱਪ ਕਰ ਗਈ। ਕਹਿੰਦੀ ਹੁਣ ਮੈਂ ਮੰਜੇ ਤੇ ਪਈ ਸੀ, ਮੈਂ ਕੀ ਬੋਲਣਾ ਸੀ, ਹਨਾ। ਕਹਿੰਦੀ ਚਲੋ ਜੀ, ਇਹ ਸਾਰਾ ਕੰਮ ਚੱਲਦਾ ਰਿਹਾ, ਚੱਲਦਾ ਰਿਹਾ। ਹੌਲੀ ਹੌਲੀ ਇਹਨੇ ਕੀ ਕੀਤਾ, ਮੇਰੇ ਘਰ ਵਾਲੇ ਨੇ ਉਹਦੇ ਘਰ ਵਾਲੇ ਨੂੰ ਨਵਾਂ ਮੋਟਰਸਾਈਕਲ ਕਢਾ ਕੇ ਦਿੱਤਾ, ਕਹਿੰਦੀ ਬੁਲਟ। ਕਹਿੰਦੀ ਉਦੋਂ ਵੀ ਸਾਰੇ ਪਿੰਡ 'ਚ ਗੱਲਾਂ ਉੱਡੀਆਂ ਵੀ ਹਾਂ ਉਹ ਬੁਲਟ। ਕਹਿੰਦੀ ਉਹ ਤਾਂ ਨੌਕਰਾਣੀ ਬੁਲਟ ਤੇ ਲੱਤ ਤੇ ਲੱਤ ਧਰ ਕੇ ਬਹਿ ਕੇ ਤੇ ਸ਼ਹਿਰ ਜਾਇਆ ਕਰੇ ਆਪਦੇ ਘਰ ਵਾਲੇ ਨਾਲ। ਕਹਿੰਦੀ ਉਹਦੇ ਘਰ ਵਾਲਾ ਸਾਹਮਣੇ ਮੇਰਾ ਘਰ ਵਾਲਾ ਉਹਨੂੰ ਗੱਡੀਆਂ 'ਚ ਲੈ ਕੇ ਘੁੰਮਦਾ ਸੀ, ਪਰ ਉਹਦਾ ਘਰ ਵਾਲਾ ਕੁਝ ਵੀ ਨਹੀਂ ਸੀ ਬੋਲਦਾ। ਕਹਿੰਦੀ ਚਲੋ ਜੀ, 3-4 ਸਾਲ ਮੇਰਾ ਇਲਾਜ ਚੱਲਦਾ ਰਿਹਾ। 3-4 ਸਾਲਾਂ ਬਾਅਦ ਮੈਂ ਹੌਲੀ ਹੌਲੀ ਜਾ ਕੇ ਮੰਜੇ ਤੋਂ ਖੜ੍ਹੀ ਹੋਈ। ਕਹਿੰਦੀ ਅੱਜ ਵੀ ਮੇਰੇ ਤੋਂ ਇੰਨਾ ਤੁਰਿਆ ਫਿਰਿਆ ਨਹੀਂ ਜਾਂਦਾ, ਮੈਂ ਥੋੜ੍ਹਾ ਜਿਹਾ ਵਾਕਰ ਲੈ ਕੇ ਤੁਰਦੀ ਹਾਂ। ਕਹਿੰਦੀ ਉਸ ਤੋਂ ਬਾਅਦ ਕੀ ਹੁੰਦਾ ਕਿ ਮੇਰੇ ਘਰ ਵਾਲੇ ਦੀਆਂ ਉਹ ਵੀਡੀਓ ਬਣਾ ਲੈਂਦੀ ਆ, ਸਬੰਧ ਸਮੁੰਧ ਬਣਾਉਂਦੀ, ਸਾਰੀਆਂ ਵੀਡੀਓ ਇਹਨਾਂ ਦੀ ਆਪਸ ਦੇ ਵਿੱਚ ਬਣ ਜਾਂਦੀਆਂ। ਤਾਂ ਜਿਹੜੀ ਉਹ ਸਾਡੀ ਪੋਚਾ ਲਾਉਣ ਵਾਲੀ ਹੁੰਦੀ ਆ, ਉਹ ਮੇਰੇ ਘਰ ਵਾਲੇ ਨੂੰ ਬਲੈਕਮੇਲ ਕਰਨ ਲੱਗ ਜਾਂਦੀ ਆ ਵੀ ਮੈਂ ਤੇਰੀਆਂ ਆਹ ਵੀਡੀਓ ਸਾਰੇ ਪਿੰਡ ਦੇ ਵਿੱਚ ਵਾਇਰਲ ਕਰ ਦੂੰਗੀ, ਮੈਨੂੰ ਇੰਨੇ ਲੱਖ ਰੁਪਈਆ ਦੇ, ਇੰਨੇ ਲੱਖ ਰੁਪਈਆ ਦੇ। ਕਹਿੰਦੀ ਹੌਲੀ ਹੌਲੀ ਇਸ ਬੰਦੇ ਨੇ ਪੈਸੇ ਖਵਾ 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 ਕੇ ਸਾਡੀ 6 ਕਿੱਲਿਆਂ ਦੇ ਵਿੱਚੋਂ ਕਹਿੰਦੀ 3 ਕਿੱਲੇ ਜ਼ਮੀਨ ਰਹਿ ਗਈ। ਕਹਿੰਦੀ ਜਦੋਂ 3 ਕਿੱਲੇ ਜ਼ਮੀਨ ਰਹਿ ਗਈ, ਉਸ ਤੋਂ ਬਾਅਦ ਕੀ ਹੋਇਆ ਵੀ ਇਹ ਆਪਸ ਦੇ ਵਿੱਚ ਦੋਵੇਂ ਜਣੇ ਲੜ ਪੈਂਦੇ ਆ। ਜਦੋਂ ਇਹ ਆਪਸ ਦੇ ਵਿੱਚ ਲੜ ਪੈਂਦੇ ਆ, ਪੋਚਾ ਲਾਉਣ ਵਾਲੀ ਤੇ ਕਹਿੰਦੀ ਮੇਰਾ ਘਰ ਵਾਲਾ ਜਦੋਂ ਆਪਸ ਦੇ ਵਿੱਚ ਲੜ ਪੈਂਦੇ ਆ, ਉਸ ਤੋਂ ਬਾਅਦ ਉਹ ਔਰਤ ਕਹਿੰਦੀ ਵੀਡੀਓ ਵਾਇਰਲ ਕਰ ਦਿੰਦੀ ਸਾਡੇ ਪਿੰਡ ਦੇ ਵਿੱਚ। ਕਹਿੰਦੀ ਉਹ ਸਾਰੇ ਪਿੰਡ ਦੇ ਵਿੱਚ ਉਹ ਵੀਡੀਓ ਫੈਲ ਜਾਂਦੀ ਆ, ਤਾਂ ਮੇਰੇ ਘਰ ਨੂੰ ਪਤਾ ਲੱਗ ਜਾਂਦਾ ਵੀ ਹਾਂ, ਮੇਰੀ ਬਦਨਾਮੀ ਬਹੁਤ ਹੋ ਗਈ। ਕਹਿੰਦੀ ਉਸ ਗੱਲ ਦਾ ਮੈਨੂੰ ਵੀ ਪਤਾ ਲੱਗਦਾ, ਵੀਡੀਓ ਮੇਰੇ ਤੱਕ ਵੀ ਕਿਸੇ ਨਾ ਕਿਸੇ ਤਰੀਕੇ ਤੱਕ ਪਹੁੰਚ ਜਾਂਦੀ ਹੈ। ਕਹਿੰਦੀ ਉਸ ਤੋਂ ਬਾਅਦ ਜਿਹੜਾ ਮੇਰਾ ਘਰ ਵਾਲਾ ਸੀਗਾ, ਨਹਿਰ 'ਚ ਛਾਲ ਮਾਰ ਕੇ ਮਰ ਗਿਆ। ਕਹਿੰਦੀ ਉਹ ਔਰਤ ਅੱਜ ਵੀ ਸਾਡੇ ਪਿੰਡ ਦੇ ਵਿੱਚ ਬੈਠੀ ਆ, ਗਲ 'ਚ ਉਹਦੇ ਉਵੇਂ ਸੋਨੇ ਦੀਆਂ ਚੈਨਾਂ, ਉਵੇਂ ਰਿੰਗਾਂ, ਛਾਪਾਂ, 15-20 ਲੱਖ ਦੀ ਕੋਠੀ ਪਾਤੀ, ਟੌਪ ਦੀ ਕੋਠੀ, ਬੁਲਟ ਮੋਟਰਸਾਈਕਲ ਦੀ, ਸਾਰਾ ਕੁਝ ਸਾਡੇ ਘਰ ਚੋਂ ਬਣਿਆ ਉਸ ਔਰਤ ਦਾ। ਤੇ ਕਹਿੰਦੀ ਅਸੀਂ ਕਰਜ਼ੇ ਨਾਲ ਕਰਜ਼ਾਈ ਹੋਏ ਪਏ, ਨੱਕੋ ਨੱਕ ਸਾਡੇ ਤੇ ਕਰਜ਼ਾ ਚੜ੍ਹਿਆ ਹੋਇਆ, 3 ਕਿੱਲੇ ਜ਼ਮੀਨ ਕਹਿੰਦੀ ਉਹ ਵੀ ਇੱਕ ਨਾ ਇੱਕ ਦਿਨ ਬੈਂਕ ਵਾਲੇ ਨੇ ਸਾਂਭ ਲੈਣੀ ਹੈ। ਕਹਿੰਦੀ ਮੈਂ ਹੁਣ ਕੈਂਸਰ ਦੀ ਮਰੀਜ਼ ਹਾਂ, ਮੇਰੀ ਦਵਾਈ ਦਾ ਵੀ ਖਰਚਾ, ਤਾਂ ਦਵਾਈ ਤਾਂ ਥੋੜ੍ਹਾ ਚੱਲਦੀ ਨਹੀਂ, ਦਵਾਈ ਤਾਂ ਬੰਦ ਨਹੀਂ ਹੁੰਦੀ, ਹਨਾ। ਤੇ ਮੇਰੇ ਕਹਿੰਦੇ ਛੋਟੇ ਛੋਟੇ ਬੱਚੇ ਆ ਵਿਚਾਰੇ, ਕਹਿੰਦੀ ਉਹ ਵੀ ਰੁਲਦੇ ਫਿਰਦੇ ਆ। ਦੇਖੋ, ਇੱਕ ਬੰਦਾ ਕਿਸੇ ਔਰਤ ਦੇ ਇਸ਼ਕ 'ਚ ਇੰਨਾ ਕੁ ਅੰਨ੍ਹਾ ਹੋ ਗਿਆ ਕਿ ਨਾ ਆਪਦੇ ਬੱਚਿਆਂ ਬਾਰੇ ਸੋਚਿਆ, ਨਾ ਆਪਦੀ ਘਰਵਾਲੀ ਬਾਰੇ ਸੋਚਿਆ। ਦਿਲ ਕਿਹਦੇ ਤੇ ਆ ਗਿਆ? ਪੋਚਾ ਲਾਉਣ ਵਾਲੀ ਤੇ। ਬੰਦੇ ਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ। ਬਹੁਤ ਮੈਂ ਗੱਲਾਂ ਇਹੋ ਜਿਹੀਆਂ ਸੁਣੀਆਂ, ਤੁਸੀਂ ਵੀ ਸ਼ਾਇਦ ਦੇਖੀਆਂ ਹੋਣਗੀਆਂ ਕਿ ਬਹੁਤ ਸਾਰੇ ਇਹੋ ਜਿਹੇ ਬੰਦੇ ਆ ਜਿਹੜੇ ਕਿ ਆਪਦੇ ਪਰਿਵਾਰ ਬਾਰੇ ਬਹੁਤ ਘੱਟ ਸੋਚਦੇ ਆ, ਕਿਸੇ ਦੇ ਜਿਸਮ ਨੂੰ ਦੇਖ ਕੇ ਲਾਲਾਂ ਸਿੱਟਣ ਲੱਗ ਜਾਣਗੇ। ਉਹੋ ਜਿਹਾ ਹੀ ਇਸ ਬੰਦੇ ਨੇ ਕੰਮ ਕੀਤਾ, ਨਤੀਜਾ ਦੇਖੋ ਕੀ ਨਿਕਲਿਆ ਮੁੜ ਕੇ, ਆਖਰ ਨੂੰ ਖੁਦ ਨਹਿਰ 'ਚ ਛਾਲ ਮਾਰ ਕੇ ਮਰ ਗਿਆ ਬੰਦਾ ਸ਼ਰਮ ਦਾ ਮਾਰਾ।